ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ SarbNaujwanSabha Phagwara ਦੇ ਵਿਹੜੇ ਵਿੱਚ ਮਨਾਇਆ ਜਾ ਰਿਹਾ। ਸਮੂਹ ਦੇਸ਼ ਵਾਸੀਆਂ ਨੂੰ ਜੈ ਭੀਮ, ਜੈ ਭਾਰਤ। ਔਰ ਬਹੁਤ ਹੀ ਖੁਸ਼ੀ ਦਾ ਮਾਹੌਲ ਆ ਕਿ ਜਿਹੜੇ ਰਹਿਬਰ, ਜਿਹੜੇ ਕ੍ਰਾਂਤੀਕਾਰੀ ਯੋਧਾ ਦੁਨੀਆ ਦੇ ਲਈ ਕੁਝ ਕਰਕੇ ਜਾਂਦੇ ਆ, ਆਪਣਾ ਆਪ ਵਾਰ ਕੇ ਜਾਂਦੇ ਆ, ਉਹਨਾਂ ਦੇ ਜਨਮ ਦਿਹਾੜੇ ਮਨਾਏ ਜਾਂਦੇ ਆ। ਔਰ ਉਹਨਾਂ ਨੇ ਪੂਰੀ ਮਾਨਵਤਾ ਲਈ ਬਹੁਤ ਵੱਡਾ ਜਿਹੜਾ ਕੁਰਬਾਨੀ ਕੀਤੀ ਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਔਰ ਭਾਰਤ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਰਹੇ, ਬੱਤੀ ਡਿਗਰੀਆਂ ਉਹਨਾਂ ਨੇ ਹਾਸਲ ਕੀਤੀਆਂ ਔਰ ਚਾਰ ਵਿਸ਼ਿਆਂ ਦੇ ਉੱਪਰ ਡੀ ਜਿਹੜੀ ਪ੍ਰਾਪਤ ਕੀਤੀ ਔਰ ਪੂਰੀ ਦੁਨੀਆ ਦੇ ਅੰਦਰ ਅੱਜ ਉਹਨਾਂ ਦਾ ਨਾਮ ਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਬਹੁਤ ਹੀ ਮੁਸ਼ਕਲਾਂ ਦੇ ਵਿੱਚ ਪੜ੍ਹਦੇ ਹੋਏ ਅੱਗੇ ਵਧੇ, ਸੰਘਰਸ਼ ਕੀਤਾ, ਸੰਘਰਸ਼ ਕਰਨ ਤੋਂ ਬਾਅਦ ਇਸ ਮੁਕਾਮ ਤੇ ਪਹੁੰਚੇ ਕਿ ਇਸ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ। ਔਰ ਅੱਜ ਜਿਹੜਾ ਸਾਡੇ ਦੇਸ਼ ਦੇ ਅੰਦਰ ਜਿੰਨੀ ਵੀ ਕਾਨੂੰਨ ਵਿਵਸਥਾ ਹੈਗੀ ਆ, ਜੋ ਵੀ ਅ, ਸਾਨੂੰ ਅਧਿਕਾਰ ਮਿਲੇ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਦੇਣ ਆ। ਔਰ ਖਾਸ ਕਰਕੇ ਸਾਡੀ ਨਾਰੀ ਜਾਤੀ ਨੂੰ ਬਹੁਤ ਵੱਡਾ ਅਧਿਕਾਰ ਦਿੱਤਾ, ਜਿਨ੍ਹਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਨਹੀਂ ਸੀ, ਜਿਨ੍ਹਾਂ ਨੂੰ ਇਲੈਕਸ਼ਨ ਲੜਨ ਦਾ ਕੋਈ ਅਧਿਕਾਰ ਨਹੀਂ ਸੀ ਔਰ ਨੌਕਰੀਆਂ ਪ੍ਰਾਪਤ ਕਰਨ ਦਾ ਕੋਈ ਅਧਿਕਾਰ ਨਹੀਂ ਸੀ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੂੰ ਜਿੰਨਾ ਵੀ ਅਸੀਂ ਨਤਮਸਤਕ ਹੋ ਲਈਏ, ਬਹੁਤ ਘੱਟ ਆ, ਕਿਉਂਕਿ ਉਹ ਅਜਿਹੇ ਰਹਿਬਰ ਹੋਏ ਆ ਜਿਨ੍ਹਾਂ ਨੇ ਆਪਣੇ ਬੈਂਕ ਬੈਲੈਂਸ ਨਹੀਂ ਭਰੇ, ਜਿਨ੍ਹਾਂ ਨੇ ਪ੍ਰਾਪਰਟੀਆਂ ਨਹੀਂ ਬਣਾਈਆਂ, ਜਿਨ੍ਹਾਂ ਨੇ ਆਪਣਾ ਆਪ, ਆਪਣੇ ਪਰਿਵਾਰ ਨੂੰ ਵਾਰ ਦਿੱਤਾ ਇਸ ਦੇਸ਼ ਦੀ ਖਾਤਰ ਔਰ ਦੱਬੇ ਕੁਚਲੇ ਲੋਕਾਂ ਨੂੰ ਉੱਪਰ ਚੁੱਕਣ ਦੇ ਲਈ ਔਰ ਪੂਰੀ ਮਾਨਵਤਾ ਲਈ ਆਪਣਾ ਆਪ ਵਾਰਿਆ। ਔਰ ਖਾਸ ਕਰਕੇ ਦੇਸ਼ ਦੀ ਨਾਰੀ ਨੂੰ ਉਹ ਅਧਿਕਾਰ ਦੇ ਕੇ ਉਹਨਾਂ ਨੂੰ ਅੱਗੇ ਵਧਾਇਆ। ਔਰ ਅੱਜ ਸਾਡੇ ਦੇਸ਼ ਦੇ ਅੰਦਰ ਚਾਹੇ ਕੋਈ ਆਈਪੀਐਸ ਔਰਤ ਬਣਦੀ ਆ, ਚਾਹੇ ਕੋਈ ਆਈਏਐਸ ਬਣਦੀ ਆ, ਚਾਹੇ ਕੋਈ ਵੱਡੇ ਅਹੁਦੇ ਤੇ ਬਿਰਾਜਮਾਨ ਆ, ਕੋਈ ਮੰਤਰੀ ਬਣਦੀ ਆ, ਮੁੱਖ ਮੰਤਰੀ ਬਣਦੀ ਆ, ਤਾਂ ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਦੇਣ ਆ। ਔਰ ਸਰਬ ਨੌਜਵਾਨ ਸਭਾ ਦੇ ਇਸ ਉਪਰਾਲੇ ਦੀ ਜਿੰਨੀ ਸ਼ਲਾਘਾ ਕਰ ਲਈਏ, ਬਹੁਤ ਘੱਟ ਆ, ਕਿਉਂਕਿ ਸਮੇਂ-ਸਮੇਂ ਅਨੁਸਾਰ ਜਿੰਨੇ ਵੀ ਸਾਡੇ ਆਜ਼ਾਦੀ ਘੁਲਾਟੀਏ ਆ, ਜਿੰਨੇ ਵੀ ਸਾਡੇ ਚੰਗੇ ਲੇਖਕ ਆ, ਚੰਗੇ ਵਿਚਾਰਕ ਆ, ਉਹਨਾਂ ਦੀ ਵਿਚਾਰਧਾਰਾ ਸਮਾਜ ਨੂੰ ਵੰਡਦੇ ਆ। ਔਰ ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਵਾਂ ਕਿ ਅਜਿਹੇ ਇਨਕਲਾਬੀ ਲੋਕ, ਇਨਕਲਾਬੀ ਸੰਸਥਾ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਮਨਾ ਰਹੀ ਆ, ਉਹਨਾਂ ਦੀ ਵਿਚਾਰ ਪੂਰੇ ਦੇਸ਼ ਦੇ ਅੰਦਰ, ਪੂਰੇ ਸਮਾਜ ਦੇ ਅੰਦਰ ਵੰਡ ਰਹੀ ਹੈ। ਜਿੰਨਾ ਵੀ ਇਹਨਾਂ ਇਹਨਾਂ ਦਾ ਧੰਨਵਾਦ ਕਰ ਲਈਏ, ਬਹੁਤ ਘੱਟ ਆ। ਬਹੁਤ ਬਹੁਤ ਸ਼ੁਕਰੀਆ। ਜੈ ਭੀਮ, ਜੈ ਭਾਰਤ।